ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਤੇ ਅੱਜ ਦੀ ਵੀਡੀਓ ਧਾਰਮਿਕ ਆ, ਸੋ ਪਹਿਲਾਂ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਹੁਣ ਫੇਰ, ਹਨਾ, ਜਿਵੇਂ ਕਹਿੰਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨੀ ਗਰਭ ਨਾ ਆਵੇ। ਸੋ ਦੋਸਤੋ, ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦੇ ਦਿਹਾੜੇ ਚੱਲ ਰਹੇ ਨੇ। 30 ਤਰੀਕ ਨੂੰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ। ਸੋ ਫਸਟ ਆਫ ਆਲ ਤਾਂ ਯਾਰ ਸਾਰੇ ਜਣੇ ਇਹ ਸੋਚ ਕੇ ਦੇਖੋ ਵੀ ਨੰਗੇ ਪੈਰੀਂ ਫਰਸ਼ ਤੇ ਨਹੀਂ ਤੁਰ ਹੁੰਦਾ ਇਹ ਜਿਹੀ ਅੱਗ ਦੇ ਵਿੱਚ। ਤੇ ਪੰਜਵੇਂ ਪਾਤਸ਼ਾਹ ਦਾ ਜਿਹੜਾ ਬਲੀਦਾਨ ਆ, ਉਹ ਉਦੋਂ ਉੱਤੇ ਕੋਈ ਬਲੀਦਾਨ ਨਹੀਂ। ਤੇ ਸਿੱਖ ਧਰਮ ਆ ਜਿਹੜਾ, ਰੁੱਤਾਂ ਦੇ ਹਿਸਾਬ ਨਾਲ ਬਲੀਦਾਨ ਨੇ। ਜਿੱਦਣ ਸਭ ਤੋਂ ਗਰਮ ਦਿਨ, ਉੱਦਣ ਤਵੀ ਤੇ ਬੈਠੇ ਸੀ ਆਪਣੇ ਗੁਰੂ ਸਾਹਿਬ। ਜਿੱਦਣ ਸਭ ਤੋਂ ਠੰਡਾ ਦਿਨ, ਉੱਦਣ ਆਪਣੇ ਬੱਚੇ ਨੀਹਾਂ ਚਿਣੇ ਗਏ ਸੀਗੇ। ਸੋ ਦੋਸਤੋ, ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ ਇਹ। ਇੱਕ ਬਸ ਆਪਾਂ ਛਬੀਲਾਂ ਲਾ ਦਿੰਦੇ ਹਾਂ, ਤੱਤੀ ਤਵੀ ਤੇ ਬੈਠੇ ਦਾ ਇੱਕ ਆਪਾਂ ਛਬੀਲ ਲਾ ਦਿੰਦੇ ਹਾਂ, ਉਦੋਂ ਬਾਅਦ ਭੁੱਲ ਜਾਂਦੇ ਹਾਂ, ਮਹਿਸੂਸ ਵੀ ਕਰੋ। ਪਰ ਅੱਜ ਜਿਹੜਾ ਮੁੱਦਾ, ਅੱਜ ਮੁੱਦਾ ਦੋਸਤੋ ਵੀ ਇਹ ਹੈਗਾ ਵੀ ਛਬੀਲਾਂ ਲਾਉਣਾ ਦਾ ਕੀ ਕਾਰਨ ਸੀਗਾ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਜਿਹੜੀਆਂ ਛਬੀਲਾਂ ਲੱਗਦੀਆਂ ਨੇ, ਉਹ ਕੀ ਕਾਰਨ ਆ, ਉਹਦੇ ਪਿੱਛੇ ਕੀ ਰੀਜ਼ਨ ਆ, ਪਾਰਟੀਕੂਲਰ ਰੀਜ਼ਨ ਕੀ ਆ? ਇਹ ਕਾਰਨ ਸੀ, ਸੁਣੋ ਦੋਸਤੋ, ਜਦੋਂ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ ਤੱਤੀ ਤਵੀ ਤੇ ਬਿਠਾ ਕੇ, ਕਿਹਨੇ ਕੀਤਾ ਸੀਗਾ? ਉਹਦੇ ਪਿੱਛੇ ਕਾਰਨ ਬਹੁਤ ਨੇ। ਕਾਰਨ ਤੁਹਾਨੂੰ ਮੈਂ ਕਿਸੇ ਦਿਨ ਹੋਰ ਵੀਡੀਓ ਬਣਾਊਂਗਾ। ਚੰਦੂ ਸੀਗਾ ਮੇਨ ਦੀਵਾਨ, ਜਿਵੇਂ ਫਤਿਹਗੜ੍ਹ ਸੁੱਚਾ ਨੰਦ ਸੀਗਾ, ਉਵੇਂ ਚੰਦੂ ਸੀਗਾ ਦੀਵਾਨ ਇਹਦਾ, ਜਹਾਂਗੀਰ ਦਾ ਲਾਇਆ ਸੀ ਲਾਹੌਰ ਦਰਬਾਰ ਦੇ ਵਿੱਚ। ਚੰਦੂ ਨੇ ਹੀ ਉਂਗਲੀਆਂ ਲਾ ਲਾ ਕੇ ਯਾਨੀ ਇੱਥੇ ਤੱਕ ਲਿਆਂਦੀ। ਪਿੱਛੇ ਦਾ ਕਹਾਣੀ ਬਹੁਤ ਵੱਡੀ ਆ। ਕੀ ਹੋਇਆ? ਪੰਜਵੇਂ ਪਾਤਸ਼ਾਹ ਦੇ ਉੱਤੇ ਜਦੋਂ ਰੇਤਾ ਪਾਇਆ ਗਿਆ, ਉਹਨਾਂ ਨੂੰ ਜਾਣੀ ਪੂਰੀ ਅੱਗ ਦੇ ਵਿੱਚ ਤੱਤੀ ਤਵੀ ਤੇ ਬਿਠਾਇਆ ਗਿਆ। ਉਦੋਂ ਬਾਅਦ ਜਦੋਂ ਉਹ ਮੰਨ ਲਓ ਰਾਤ ਉੱਥੇ ਰੱਖੇ ਹੋਣਗੇ ਉਹਨਾਂ ਨੇ ਆਪਦੀ ਹਿਰਾਸਤ ਦੇ ਵਿੱਚ, ਚੰਦੂ ਦੀ ਨੂੰਹ ਸਿੱਖਾਂ ਦੇ ਘਰ ਦੀ ਕੁੜੀ ਸੀ। ਚੰਦੂ ਦੀ ਨੂੰਹ ਗੁਰੂ ਸਾਹਿਬ ਲਈ ਮਿੱਠਾ ਠੰਡਾ ਪਾਣੀ ਬਣਾ ਕੇ ਲੈ ਗਈ ਉੱਥੇ, ਵੀ ਗੁਰੂ ਸਾਹਿਬ ਵੀ ਆਹ ਪੀਓ, ਵੀ ਮੇਰੀ ਮਜਬੂਰੀ ਆ, ਵੀ ਮੇਰਾ ਸਹੁਰਾ ਗੁਰੂ ਨਾਨਕ ਦੇ ਘਰ ਦੇ ਨਾਲ ਟੱਕਰ ਲਾਈ ਬੈਠਾ, ਉਹ ਜੋ ਕਿ ਬਹੁਤ ਸਰਬਨਾਸ਼ ਦਾ ਕਾਰਨ ਬਣੂ, ਵੀ ਮੈਂ ਤਾਂ ਤੁਹਾਡੀ ਭਗਤਣੀ ਆ। ਪਰ ਗੁਰੂ ਸਾਹਿਬ ਕਹਿੰਦੇ, ਧੀਏ ਵੀ ਤੇਰੀ ਲਿਆਂਦੀ ਹੋਈ ਸੇਵਾ ਤਾਂ ਪ੍ਰਵਾਨ ਆ, ਪਰ ਕੀ ਕਰੀਏ ਵੀ ਸਾਡੀ ਕਸਮ ਖਾਧੀ ਹੋਈ ਆ ਵੀ ਚੰਦੂ ਦੇ ਘਰ ਦਾ ਪਾਣੀ ਤੱਕ ਨਹੀਂ ਪੀਣਾ, ਪਰ ਤੇਰਾ ਵੀ ਮਾਣ ਰੱਖਣਾ ਪਊ। ਸੋ ਗੁਰੂ ਸਾਹਿਬ ਨੇ ਉਸ ਦਿਨ ਚੰਦੂ ਦੀ ਨੂੰਹ ਨੂੰ ਇਹ ਕਿਹਾ ਸੀ ਵੀ ਪੁੱਤ, ਮੈਂ ਤਾਂ ਤੇਰਾ ਅੱਜ ਪਾਣੀ ਪੀ ਨਹੀਂ ਸਕਦਾ, ਪਰ ਤੇਰੀ ਇਹ ਲਿਆਂਦਾ ਹੋਇਆ ਮਿੱਠਾ ਠੰਡਾ ਪਾਣੀ, ਠੰਡਾ ਜਲ, ਇਹਦੇ ਕਾਰਨ ਆਉਣ ਵਾਲੇ ਸਮੇਂ 'ਚ ਜਿਹੜੇ ਸਿੱਖ ਨੇ ਠੰਡੀਆਂ ਛਬੀਲਾਂ ਪਾਣੀ ਦੀਆਂ ਲਾਇਆ ਕਰਨਗੇ, ਸਿਰਫ ਤੇਰੇ ਇਸ ਪਾਣੀ ਦੇ ਆਉਣ ਕਰਕੇ। ਇਹ ਗੁਰੂ ਸਾਹਿਬ ਦਾ ਵਰਦਾਨ ਸੀ ਚੰਦੂ ਦੀ ਨੂੰਹ ਨੂੰ, ਜੋ ਕਿ ਗੁਰੂ ਸਾਹਿਬ ਦੀ ਬਹੁਤ ਸ਼ਰਧਾਲੂ ਸੀ। ਸੋ ਗੁਰੂ ਸਾਹਿਬ ਕਹਿੰਦੇ ਵੀ ਮੇਰੇ ਤਾਂ ਚਲੋ ਪ੍ਰਣ ਕੀਤਾ ਹੈ ਵੀ ਮੈਂ ਚੰਦੂ ਦੇ ਘਰ ਦਾ ਪਾਣੀ ਤੱਕ ਨਹੀਂ ਪੀਣਾ, ਪਰ ਵੀ ਤੇਰੀ ਇਹ ਸੇਵਾ ਇੰਨੀ ਕਾਮਯਾਬ ਹੋਊਗੀ, ਇੰਨਾ ਲੋਕ ਇਹਦੀ ਮਾਨਤਾ ਕਰਨਗੇ ਵੀ ਆਉਣ ਵਾਲੇ ਸਮੇਂ 'ਚ ਸ਼ਹੀਦੀ ਦਿਹਾੜੇ ਵਾਲੇ ਦਿਨ ਠੰਡੇ ਮਿੱਠੇ ਜਲ ਦੀ ਛਬੀਲ ਲਾਇਆ ਕਰਨਗੇ। ਸੋ ਦੋਸਤੋ, ਆਹ ਕਾਰਨ ਆ ਇਹਦੇ ਪਿੱਛੇ। ਸੋ ਵੀਡੀਓ ਜੇ ਲਾਈਕ ਹੈ, ਪਸੰਦ ਆ ਤਾਂ ਇਹਨੂੰ ਅੱਗੇ ਸ਼ੇਅਰ ਕਰਿਓ ਦੋਸਤੋ। ਧੰਨਵਾਦ ਜੀ।